ਵਾਇਕਿੰਜੀ ਦਾ ਖਾਲਸਾ ਵਾਇਕਿੰਜੀ ਕੀ ਫਤਿਹ ਸ਼੍ਰੋਮਣੀ ਗੰਦھਰਾ ਪ੍ਰਬੰਧਕ ਕਮੇਟੀ ਦੇ ਐਗਜ਼ੀਕਟਿਵ ਨੇ ਜੋ ਫੈਸਲਾ ਲਿਆ ਹੈ ਉਹ ਮੈਂ ਸੁਸਖ ਦਾਇਕ ਹੈ ਕਿ ਗੁਰੂ ਹਰਿਮਨ ਸੱਚੇ ਪਾਤਸ਼ਾਹ ਜੀ ਨੇ ਇੱਕ ਵਰਤਾਰਾ ਵਰਤਾਇਆ ਹੈ ਮੈਂ ਇੱਕ ਗੁਰੂਤਾ ਨਿਮਾਣਾ ਸਿੱਖਾਂ ਹਰ ਧਾਰਮਿਕ ਸਖਸ਼ੀਯਤ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ ਤੇ ਖਾਸ ਕਰਕੇ ਸਿੰਘ ਸਰਬੰਦ ਦਾ ਮੈਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਤਿਕਾਰ ਕੀਤਾ ਹੈ ਤਾਂ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਹੁਤ ਸਤਿਕਾਰ ਕੀਤਾ ਸੀ ਪਰ ਜਦੋਂ ਉਹਨਾਂ ਨੇ ਸ੍ਰੀ ਅਕਾਲ ਪੁਰਖ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਪੰਥ ਰਹਿਤ ਮਰਿਆਦਾ ਨੂੰ ਭੁੱਲ ਕੇ ਤਮ ਪ੍ਰਮਾਨ ਨੂੰ ਕਰਵੈਤਾ ਨੂੰ ਭੁੱਲ ਕੇ ਤੇ ਜਥੇਦਾਰ ਦੇ ਰੁਤਬੇ ਨੂੰ ਉਹਦੇ ਮਾਣ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਉਹਦੇ ਕਰਕੇ ਜਿਹੜਾ ਮੈਨੂੰ ਹੈ ਜਿਹੜਾ ਇੱਕ ਕਦਮ ਚੁਕਣਾ ਪਿਆ ਸੀ। ਔਰ ਤੁਹਾਡੇ ਸਾਹਮਣੇ ਸਾਰਾ ਇਹ ਵਰਤਾਰਾ ਕਿਥੋਂ ਤੁਰਿਆ ਇਸ ਰੂਪ ਚ ਤੁਰਿਆ। ਠੀਕ ਹੈ ਕਿ ਇਸ ਅਨੁਸਾਰੀ ਨੂੰ 2 ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ। ਜੋ ਮੈਂ ਮਹਿਸੂਸ ਕਰਦਾ ਕਿ ਇਹਦਾ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਕਿਉਂਕਿ ਬਾਕੀ ਸਭ ਸਬਾਨ ਵੀ ਸ਼ੀਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਏ ਨੇ ਕੰਮ ਅਗਵਾਈ ਦੇ ਰਹੇ ਕਿਉਂਕਿ ਮੈਂ ਵੀ ਉਸ ਇਨਕੁਆਇਰੀ ਦਾ ਜਿਹੜੀ ਸਬਕਮਿਟੀ ਨੇ ਕੀਤੀ ਹੈ ਉਹਦਾ ਹਿੱਸਾ ਬਣਿਆ ਸੀ ਤੇ ਸਬਕਮਿਟੀ ਕੋਲੇ ਦਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਜਿੱਥੋਂ ਤੱਕ ਗੈਮੀ ਹੱਪੀਸ ਨੂੰ ਹੋਰਾਂ ਦੇ ਸੰਧੂ ਦੇ ਇਲਜ਼ਾਮਾਂ ਦਾ ਸਵਾਲ ਹੈ ਜੋ ਮੈਨੂੰ ਪਤਾ ਲੱਗਾ ਹੈ ਕਿ ਬੜੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਕੱਲੇ ਜ਼ੁਬਾਨੀ ਕਲਾਮ ਹੀ ਨਹੀਂ ਉਹ ਸਾਰਾ ਕੁਝ ਸਾਬਤ ਹੋਇਆ ਹੈ ਜਿਹੜਾ ਕਿ ਫਾਈਲ ਦਾ ਹਿੱਸਾ ਪ੍ਰਾਣੀਆਂ ਚਿੱਠੀਆਂ ਜਿਹੜੀਆਂ ਲਿਖਦਾ ਰਿਹਾ ਆ ਅਗਿਓ ਬਨੇ ਡੱਬੀਆਂ ਨਹੀਂ ਲੱਗੀਆਂ ਕਿੱਥੇ ਗਈਆਂ ਕਿਉਂ ਨਹੀਂ ਲੱਭਣ ਦਿੱਤੀਆਂ ਗਈਆਂ ਕਿਹੜਾ ਅਸਰ ਸੁਖਵਰਤ ਕੇ ਜਿਹੜਾ ਆ ਉਹ ਰਿਪੋਰਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਮਿਲਿਆ ਪੋਤੇ ਗੈਨੀ ਹਰਪ੍ਰੀਤ ਸਿੰਘ ਮਨਨ ਦਾ ਸਾਨੂੰ ਕਹਿੰਦੇ ਹੀ ਹੈ ਕਿ ਇਹਨਾਂ ਨੇ ਹਰਥਾਂ ਦੇ ਆਪਣੀ ਜੜੀ ਲੈ ਰੁਤਬੇ ਦੇ ਵਰਤੋਂ ਕਰਦੇ ਹਾਂ ਆਪਣੇ ਸੁਖ ਦੀ ਵਰਤੋਂ ਕਰਦੇ ਹਾਂ ਮੈਨੂੰ ਇਨਸਾਫ਼ ਨਹੀਂ ਮਿਲਦਾ ਉਹ ਮਿਲੀਏ ਚ ਵਿਕਾਇ ਚੁਕਾ ਨੇ। ਪਰ ਪ੍ਰਾਣਯ ਕਿਥੀ ਜਿਹੜੀਆਂ ਉਹ ਲਿਖਦਾ ਇਹ ਜੋ ਕੁਛ ਉਹਦੇ ਕੋਲ ਬਚਿਆ ਬਚਾਇਆ ਸੀਗਾ ਉਹਨੇ ਸਭ ਕੁ ਮਿਕੜੇ ਜਮਾਂ ਕਰਾਇਆ ਜਿਹੜੇ ਸਬੂਤ ਨੇ। ਪਰ ਇਸ ਤੋਂ ਵੀ ਲਾਵਾ ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ। ਉਹ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਪੰਤਕ ਮਰੀਆਨਾ ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਕਰ ਦੇ ਮਾਨ ਸਨਮਾਨ ਨੂੰ ਟੇਸ ਪੰਚਾਈਆ ਉਹਨੂੰ ਲੈ ਕੇ ਤੇ ਨਿਜ਼ਮਾ ਨੂੰ ਲੈ ਕੇ ਜਿਹੜਾ ਆ ਉਹਨਾਂ ਦੋਸ਼ਾਂ ਦੀ ਬੜੀ ਜੜੀ ਹੈ ਨਾ ਬੰਗਾਈ ਦੇ ਨਾਲ ਸਬਦੂਤੀ ਨੇ ਜਾਂਚ ਕੀਤੀ ਹੈ ਫਿਰ ਉਹ ਵੀ ਸਬੂਤਾਂ ਦੇ ਰਾਹ ਤੇ ਜਿਹੜਾ ਸਾਬਤ ਕਰਕੇ ਉਸ ਸਬਕ ਮਿਲਦੀ ਰਿਪੋਰਟ ਦਾ ਹਿੱਸਾ ਹੈ ਜਿਹਦੇ ਵਿੱਚ ਸ਼੍ਰੀ ਗੁਰੂ ਸਾਹਿਬ ਤੇ ਬੈਠ ਕੇ ਜਦੋਂ ਮੈਨੂੰ ਸੱਦਿਆ ਗਿਆ ਸੀ ਅਗਿਆਨੀ ਹਰਪ੍ਰੀਤ ਸਿੰਘ ਬਣਾ ਨੇ ਭੈਣ ਨੇ ਗਾਹ ਕੱਢੀਆਂ ਸੀ ਤੇ ਸਾਰੇ ਸ਼ਬਦੀ ਵਰਤੋਂ ਕੀਤੀ ਸੀ ਉਹ ਸਾਬਤ ਹੈ ਜਿਹੜਾ ਕਿ ਮਰੀਆਲਾ ਦੀ ਰੰਗਣਾ ਹੈ ਤੇ ਇੱਕ ਅਮਰਤਾਨੀ ਸਿੱਖ ਨੂੰ ਗਾਹ ਕੱਢਣਾ ਇੱਕ ਧਾਰਮਿਕ ਕੰਮ ਫਿਰ 16 ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਰੋਂਦਿਆਂ ਹਾਂ ਜਿਹੜੀ ਵੀਡੀਓ ਪਾਉਂਦੇ ਨੇ ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਬੜੀ ਦੂਸ਼ ਲਾਉਂਦੇ ਨੇ ਕਿ ਵਿਸਥਾ ਸੰਦੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦੇ ਰਿਹਾ ਹੈ ਮੇਰੇ ਪਰਿਵਾਰ ਨੂੰ ਨੰਗਿਆਂ ਕਰਨ ਦੀ ਮੇਰੀਆਂ ਧੀਆਂ ਨੂੰ ਫੜਨ ਦੀ ਤੇ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ ਜਿਹਨੇ ਮੈਨੂੰ ਬਹੁਤ ਦੁੱਖ ਪਹੰਚਾਇਆ ਔਰ ਗੈਰ ਹਰਪੀ ਸਿੰਘ ਜੀ ਕੀ ਮਨਚਾ ਸੀ ਮੈਨੂੰ ਨਹੀਂ ਪਤਾ ਮੰਜਾ ਦਾ ਸਪਸ਼ਟ ਹੈ ਕਿ ਉਹ ਨਿਰਗੁਣ ਪ੍ਰਕਾਸ਼ੜ ਪਹਿਲਾਂ ਕਰਨਾ ਚਾਹੁੰਦੇ ਸੀ ਕਛੜ ਯੰਤਰ ਦੇ ਤਹਿ ਤੇ ਤਹਿਤ ਜਿਹੜਾ ਹੈ ਅ ਇੱਕ ਅਜਿਹੇ ਮਾਹੌਲ ਬਣਾਉਣਾ ਚਾਹੁੰਦੇ ਸੀ ਕਿ ਆਪ ਵਿਚਾਰਾ ਬਣਨਾ ਚਾਹੁੰਦੇ ਸੀ ਤੇ ਮੈਨੂੰ ਇੱਕ ਬਦਮਾਸ਼ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਸੀ ਇੱਕ ਅਮਰਤਾਰੀ ਸਿੱਖ ਨੂੰ ਤੇ ਮੈਂ 16 ਅਕਤੂਬਰ ਤੋਂ ਲੈ ਕੇ ਉਹਦੇ ਸਬੂਤ ਮੰਗਦਾ ਹੁੰਦਾ ਹੈ ਕਿ ਗਿਆਨੀ ਹਰਕਿਸ਼ੰਗਰ ਨੇ ਝੂਠ ਬੋਲਿਆ ਤੇ ਝੂਠੇ ਦੋਸ਼ ਲਾਏ ਮੈਨੂੰ ਸਬੂਤ ਚਾਹੀਏ ਨੇ ਮੈਂ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਜੀ ਦੀ ਕਚਹਿਰੀ ਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਦਾਸ ਕੀਤੀ 29 ਅਕਤੂਬਰ ਨੂੰ ਉਹ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਜੀ ਤੇ ਮੇਰੀ ਸੁਣ ਲਈ ਹੈ ਅੱਜ ਜੋ ਵੀ ਵਰਤਿਆ ਮੇਰੇ ਕੋਲ ਗਿਆਨੀ ਹਰਿਕ੍ਰਿਸ਼ਨ ਮਹਾਰਾਜ ਦੇ ਸੁਪਨੇ ਜੀ ਵਿੱਚ ਸੋਚਿਆ ਹਾਂ ਤੇ ਹੋਰ ਬਹੁਤ ਖੁਸ਼ਾ ਜੀ ਦੇ ਵਿੱਚ ਜਿਹੜੀ ਉਸ ਰਿਵਾਇਤ ਦੀ ਉਸ ਪਰੰਪਰਾ ਦੀ ਉਸ ਮਰਿਆਦਾ ਦੇ ਲੰਘਣਾ ਕਰਦੇ ਹੋયા ਪਤ ਦੀ ਅਰਦਾਸ ਕਰਨਾ ਉਹ ਨਹੀਂ ਕਰ ਸਕਦੇ ਚੰਗੀ ਸੰਚਲਨੀ ਮੁੱਖ ਮੰਤਰੀ ਉਹ ਵੀ ਕਾਂਸ ਦਾ ਅਜੀ ਉਹਦੇ ਵਿਆਹ ਤੇ ਜਥੇਦਾਰ ਸਕਦਾ ਜਾਣਾ ਕਾਂਸੀ ਮੁੱਖ ਮੰਤਰੀ ਦੀ ਉਸ ਕਾਂਸ ਦੇ ਜਿਹੜੇ ਜਨਸ਼ੀਰ ਅਕਾਲ ਤਖਸਾਲ ਨੂੰ ਤੇਰੀ ਪਿਤਾ ਉਹਦੇ ਪਤ ਬੇਟੇ ਦੇ ਆਨੰਦ ਕਰਦੀ ਅਰਦਾਸ ਕਰਨਾ ਮੇਰਾ ਕਹਿ ਲੇ ਕੋਈ ਵੀ ਗੁਰਮਤ ਦਾ ਧਰਮੀ ਮਰਿਆਦਾ ਦਾ ਧਰਮੀ ਸਿੱਖ ਬਤਾ ਨਹੀਂ ਕਰ ਸਕਦਾ ਪਉਖਤੁ ਮਾਨ ਦੇ ਆਨੰਦ ਕਾਰਜ ਜਦ ਵਿਆਹ ਹੁੰਦਾ ਹੈ ਤੇ ਗੁਰੂ ਮਹਾਰਜ ਦਾ ਸੂਪ ਉਹਦੇ ਮੁਖਮੰਤੀ ਨਿਵਾਸ ਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਹਾਰਜ ਸੱਚੇ ਪਾਤਸ਼ਾਹ ਦੀ ਗੁਰਗ੍ਰਾਸ ਤੋਂ ਸੱਚੇ ਪਾਤਸ਼ਾਹ ਦੀ ਪਾਲਕੀ ਦੀ ਤਲਾਸ਼ੀ ਜਿਹੜੀਆਂ ਜੁੱਤੀਆਂ ਪਾ ਕੇ ਲਈ ਜਾਂਦੀਆਂ ਔਰ ਬੁਰੀ ਤਰ੍ਹਾਂ ਲਈ ਜਾਂਦੀ ਜਿਸ ਤਰ੍ਹਾਂ ਕਿਸੇ ਪ੍ਰਿਆਦੀ ਦੀ ਲਈ ਜਾਂਦੀ ਹੈ ਤੇ ਜੱਜ ਦਾ ਸਾਹਮਣੇ ਫਰض ਮੰਨਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ ਇੱਕ ਸੱਬ ਸੌਦੇ ਕਿ ਏਡਾ ਵੱਡਾ ਉਲੰਘਣ ਜਿਹੜਾ ਹੈ ਜਿਹੜੇ ਗੁਰਮੁਖ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰਚਾ ਆਇਆ ਸੀਗਾ ਏਡਾ ਬਡਾ ਨਾ ਖਾਤਰ ਜਿਹੜਾ ਉਹ ਹਾਂਜੀ ਉਸ ਤੇ ਕੋਈ ਕਾਰਗ ਨਹੀਂ ਔਰ ਇਸ ਤੋਂ ਇਲਾਵਾ ਜਿਹੜਾ ਆ ਰੰਗ ਵਿੱਚ ਲਾਂ ਜਿਹਦੇ ਬਾਰੇ ਗਿਆਨੀ ਹਾਪੀ ਸੁਮਰੀ ਕਿ ਜਿਕੇ ਮੇਰੀ ਉਸ ਪਰਵਾਰ ਨਾਲ ਸਾਹੀ ਬੜੀ ਹੈ ਮਿੱਤਰਤਾ ਹੀ ਬੜੀ ਹੈ ਪਿਆਰ ਹੀ ਬੜਾਇਆ ਤੇ ਮਿੱਤਰਤਾ ਪਿਆਰ ਦੇ ਸੋ ਦੱਸਿਆ ਗਿਆ ਜੈਦਰ ਸਾਹਿਬ ਉਹਨਾਂ ਨੇ ਸਮਾਗਮ ਤੇ ਜਾਂਦੇ ਆ ਤੇ ਅਗਲੇ ਛੱਟ ਤੇ ਲਾ ਦਿੰਦੇ ਤੇ ਆਮ ਉਹਦੀ ਪੜ ਦੇ ਲੀਡਰ ਨਹੀਂ ਗੱਡੀਆਂ ਉਭਦੀਆਂ ਜਿਹੜਾ ਕਪੂਤਸਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਨੇ ਅੰਦਰ ਵੀ ਜਿਸ ਕਦਰ ਮਰਿਆਦਾ ਦੀ ਉਲੰਘਣਾ ਜਿਹਦਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜਕੇ ਹੈ ਉਹਨਾਂ ਦੇ ਵਿੱਚ ਖੜਕੇ ਸਾਡੇ ਜਿਹਦਰ ਸਾਹਿਬ ਦੀ ਸਾਦ ਕਰਨਾ ਚਾਹੁੰਦੇ ਸੀ ਜੇ ਕਿਸੇ ਸਮੇਂ ਨਰਤਕੀਆਂ ਨੂੰ ਸਮਾਜ ਦੇ ਵਿੱਚ ਸਨਮਾਨ ਨਹੀਂ ਦਿੱਤਾ ਜਾਂਦਾ ਮੈਂ ਇਹ ਕਿਹਾ ਕਿ ਜੋ ਕੋਈ ਵਿਹਾ ਕਿਸਬ ਕਰਦਾ ਹੈ ਮੈਂ ਵੀ ਉਸ ਉੱਤੇ ਸਵਾਲ اٹਹਣਾ ਮੇਰੀਆਂ ਧੀਆਂ ਨੇ ਭੈਣਾਂ ਨੇ ਬੱਚੀਆਂ ਨੇ ਮਾਵਾ ਨੇ ਮੈਂ ਹਰ ਕਿਸ ਦਾ ਸਤਿਕਾਰ ਕਰਦਾ ਹਾਂ ਪਰ ਸਾਡੇ ਜਥੇਦਰ ਸੇਵਾਨ ਜਿਹੜੇ ਅੱਜ ਦੀਆਂ ਮਨੁਨਜਿਰਤਨ ਵਾਲੀਆਂ ਬੀਬੀਆਂ ਨੇ ਉਹਨਾਂ ਦੇ ਸਮਾਗਮ ਵਿੱਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਗਿਆ ਸੀ ਕਿ ਮੇਰੀ ਬੱਚੀ ਪ੍ਰਿੰਕਾ ਨੂੰ ਮਿਲਣਾ ਚਾਹੀਦਾ ਸੀ ਹੋਰ ਬਹੁਤ ਕੁਝ ਹੈ ਲਗਭਗ 1 ਦਰਜਨ ਦੇ ਕਰੀਬ ਜਿਹੜੇ ਹੈ ਗਹਿਨੇ ਹਰਪ੍ਰੀਤ ਸਿੰਘ ਹੋਣੋਂ ਤੇ ਜਿਹੜੇ ਇਹ ਦੋਸ਼ ਸਾਬਤ ਹੋਏ ਉਹਨਾਂ ਨੂੰ ਉਧਾਰ ਹੈ ਉਹਨਾਂ ਦੋਸ਼ਾਂ ਦੇ ਵਿੱਚ ਪਰਮਾਤਮਾ ਅਸਤੇ ਕੰਦੀ ਕਟਾਈ ਦੇ ਵਿੱਚ ਆਪਣਾ ਪੱਖ ਰੱਖਣ ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਉਹ ਕੌਮ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਅੰਦਰੋਂ ਹੋਰ ਨੇ ਬਾਹਰੋਂ ਹੋਰ ਨੇ ਮਰੋਨੀ ਕਈ ਬਰਾਦ ਸਾਹ ਦੇ ਵਿਚ ਇਹੋ ਜਿਹੇ ਚੰ ਚੜ ਜਾਂਦੇ ਨੇ ਕਿ ਉਹ ਰੱਖਾਇਆ ਵੀਡੀਓ ਤੁਹਾਨੂੰ ਦੇਖੀਏ ਜਿਹੜੇ ਮਿਰਨ ਵਾਲੇ ਹਰ ਤਾਂ ਮੈਂ ਕਿਹਾ 1.5 ਘੰਟੇ ਦੀ ਸਵਾਰ ਆਵੇ ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿਹਦੇ ਕਰਕੇ ਮੈਂ ਮੰਗਦਾ ਸੀਗਾ ਹੁਣ ਮੈਨੂੰ ਤਾਂ ਰੋਡ ਨਹੀਂ ਪਰ ਪੌਲ ਨੂੰ ਲੋੜਿਆ ਤੇ ਉਹ 1.5 ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਨੇ ਹਾਂਜੀ ਉਹ ਉਹ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਗਨੀ ਹਰਪੀਤ ਸਿੰਘ ਗਣਪਤ ਦੀ ਕਚੈਰੀ 'ਚ ਸਬੂਤਾ ਸਨੀਤ ਰੱਖਣੇ ਚਾਹੀਦੇ। ਇਹ ਸਬੂਤਾ ਸਨੀਤ ਚਾਹੇ ਉਹਨਾਂ ਦੇ ਸੰਗ ਇਸ ਹੈ, ਚਾਹੇ ਮੇਰੇ ਗਾਮ ਨੇ, ਚਾਹੇ ਮਰਯਾਦਾ ਨੂੰ ਲੈ ਕੇ ਹੋਵੇ, ਚਾਹੇ ਤਖਤ ਸ੍ਰੀ ਦੰਦਮਾ ਸਾਹਿਬ ਦੀ ਮਰਯਾਦਾ ਨੂੰ ਲੈ ਕੇ ਹੈ, ਚਾਹੇ ਹੋਰ ਜਿਹੜੀ ਹੈ ਇੱਕ ਜਥੇਦਾਰ ਦੇ ਰੁਤਬੇ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀ ਗੱਲਾਂ ਜਿਹੜੀਆਂ ਸਾਹਤ ਹੋਈਆਂ ਨੇ, ਉਹਨਾਂ ਬਾਰੇ ਜਿਹੜਿਆ ਆਪਦੇ ਉੱਥੇ ਰੱਖਣ, ਇਵੇਂ ਫਿਰ ਭਾਉਂਗੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ ਤੇ ਮਤਕੌਮ ਨੂੰ ਇਹਨਾਂ ਕਹ ਦੱਸਣਾ ਚਾਹਣਾ ਆ। ਵਿਗਿਆਨੀ ਹਰਪ ਸਿੰਘ ਹਰਦੇਵਰੂਤ ਦੇ ਨਾਮ ਪਾ ਕੇ ਇੱਕ ਦਰਜਨ ਦੇ ਕਰੀ ਜਿਹੜੇ ਨੇ ਤੱਥਾਂ ਦੇ ਆਧਾਰ ਤੋਂ ਸਬੂਤਾਂ ਦੇ ਆਧਾਰ ਤੋਂ ਜਿਹੜੇ ਦੋਸ਼ ਨੇ ਉਹ ਸਾਬਤ ਹੋਏ ਨੇ ਜਿਹੜੀ ਮਰਿਆਦਾ ਦੀ ਉਲੰਘਣਾ ਹੈ ਪਰੰਪਰਾਵਾਂ ਦੀ ਉਲੰਘਣਾ ਹੈ ਤੇ ਰਵੈਟਾਂ ਦੀ ਲੰਘਣਾ ਹੈ ਤੇ ਜਥੇਦਾਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਉਹਨਾਂ ਦੀਆਂ ਕਾਰਵਾਈਆਂ ਨੇ ਇਸ ਕਰਕੇ ਜਿਹੜੀ ਉਹਨਾਂ ਦੇ ਉੱਤੇ ਅੱਜ ਜਿਹੜੀ ਹੈ ਸ਼੍ਰੋਮ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਅਗਜਟ ਨੇ ਜਿਹੜੀ ਕਾਰਵਾਈ ਕੀਤੀ ਹੈ ਮੈਂ ਤੇ ਸਤਿਗੁਰੂ ਗੁਰੂ ਹਰਿ ਜੀ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਸਤਿਗੁਰੂ ਮੱਤੇ ਰਚਨਾ ਜਲਨਾਸ ਕੀਤੀ ਸੀ ਤੋਂ ਉਦਾਸ ਦੀ ਅਦਾਸ ਪ੍ਰਵਾਨ ਕੀਤੀ ਹੈ ਵਰਕ ਜੀ ਕਾ ਖਾਸਾ ਵਾਜੂ ਦੀ ਕੀਫਤ ਹੈ